ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਪੋਰਟਰ ਹੈ, ਉਹਨਾਂ ਲਈ ਖੁਸ਼ਖਬਰੀ ਹੈ ਕਿ ਅੱਜ ਉਹਨਾਂ ਨੇ ਖਡੂਰ ਸਾਹਿਬ ਤੋਂ MP ਵਜੋਂ ਜਿਹੜੀ ਹੈ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਕੇ ਤੇ ਉਹਨਾਂ ਨੇ ਅੱਜ ਜਿਹੜੀ ਹੈ ਪੂਰੇ 1 ਮਹੀਨੇ ਬਾਅਦ, ਉੱਤੇ ਵੀ 2-3 ਦਿਨ ਚਲ ਗਏ ਨੇ, ਮਤਲਬ ਜਿਹੜੀ ਸਹੁੰ ਚੁੱਕੀ ਹੈ ਅੱਜ ਉਹਨਾਂ ਨੇ। ਪਰ ਸਵਾਲ ਆ ਇੱਥੇ ਇੱਕ ਸਵਾਲ ਬਹੁਤ ਵੱਡਾ ਹੋ ਰਿਹਾ ਵਾ। ਮੈਂ ਇੱਥੇ ਗੱਲ ਕਰਨੀ ਹੈ ਕਿ ਜਿਸ ਬੰਦੇ ਨੇ ਨਸ਼ਿਆਂ ਲਈ ਮੁਹਿੰਮ ਚਲਾਈ, ਕਈ ਮਾਵਾਂ ਦੇ ਪੁੱਤ ਬਚਾਏ, ਉਹਨਾਂ ਨੂੰ ਅੰਮ੍ਰਿਤ ਛਕਾਇਆ, ਉਸ ਬੰਦੇ ਨੂੰ NSA ਲਾ ਕੇ ਜੇਲ੍ਹ 'ਚ ਸੁੱਟਿਆ ਤੇ ਅੱਜ ਜਦੋਂ ਉਹਨੂੰ ਸਹੁੰ ਚੁੱਕਣੀ ਸੀ ਤੇ ਇੱਥੋਂ ਤੱਕ ਕਿ ਉਹਨਾਂ ਦੇ ਉਹ ਆਪਣੇ ਉਹਦੇ ਪਿਤਾ ਜੀ ਨੂੰ ਨਹੀਂ ਮਿਲਣ ਦਿੱਤਾ ਗਿਆ। ਉਹਨਾਂ ਦੇ ਜਿਹੜੇ ਚਾਹਣ ਵਾਲੇ ਸੀ, ਉੱਥੇ ਪਹੁੰਚੇ ਸੀ, ਉਹਨਾਂ ਨੂੰ ਨਹੀਂ ਮਿਲਣ ਦਿੱਤਾ ਗਿਆ। ਤੇ ਜਿਸ ਨੇ ਮਾਵਾਂ ਦੇ ਪੁੱਤ ਮਾਰੇ, ਬਿਸ਼ਨੋਈ ਵਰਗੇ, ਉਹ ਜੇਲ੍ਹਾਂ 'ਚ ਇੰਟਰਵਿਊ ਦੇ ਰਹੇ ਆ। ਇਹ ਹੈ ਸਾਡਾ ਦੇਸ਼ ਦਾ ਸਿਸਟਮ। ਪਤਾ ਨਹੀਂ ਕਿਉਂ ਇੰਨੀ ਸਰਕਾਰ ਡਰਦੀ ਹੈ। ਉਹ ਇੰਟਰਵਿਊ ਦੇ ਸਕਦਾ ਜੇਲ੍ਹ 'ਚ ਬਹਿ ਕੇ, ਤੇ ਇਹ ਕਿਉਂ ਨਹੀਂ? ਸਿਕਿਉਰਿਟੀ ਇੰਨੀ ਟਾਈਟ ਸੀ ਕਿ ਜਿੱਦਾਂ ਪਤਾ ਨਹੀਂ ਕਿੱਡਾ ਕੁ ਵੱਡਾ ਉਸ ਬੰਦੇ ਨੇ ਜੁਰਮ ਕੀਤਾ। ਬਹੁਤ ਸ਼ਰਮ ਮੈਨੂੰ ਮਹਿਸੂਸ ਹੋਈ ਆ ਜਦੋਂ ਮੈਂ ਇਹ ਵੀਡੀਓ ਦੇਖੀਆਂ, ਨਿਊਜ਼ ਚੈਨਲਾਂ ਤੇ ਚੱਲ ਰਹੀਆਂ ਸੀ। ਬਹੁਤ ਦੁੱਖ ਮਹਿਸੂਸ ਹੋਇਆ। ਚਲੋ, ਆਸ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਅੰਮ੍ਰਿਤਪਾਲ ਜੀ ਬਾਹਰ ਆਉਣ। ਪਰ ਫੇਰ ਗੱਲ ਹੈ, ਪਰੋਲ ਬਲਾਤਕਾਰੀਆਂ ਨੂੰ ਮਿਲ ਸਕਦੀ ਹੈ ਤੇ ਜਿਹੜਾ ਬੰਦਾ ਹੱਕਾਂ ਤੇ ਸੱਚਾਂ ਲਈ ਗੱਲ ਕਰਦਾ, ਸੱਚਾਈ ਦੀ ਗੱਲ ਕਰਦਾ, ਉਸ ਬੰਦੇ ਨੂੰ ਪਰੋਲ ਨਹੀਂ ਮਿਲ ਸਕਦੀ। ਇਹੋ ਜਿਹਾ ਸਾਡਾ ਸਿਸਟਮ ਹੈ। ਬਾਕੀ ਮੇਰੇ ਕੋਲ ਜਿੰਨੇ ਕੁ ਸਵਾਲ ਸੀ, ਮੈਂ ਤੁਹਾਡੇ ਸਾਹਮਣੇ ਰੱਖੇ ਆ। ਬਾਕੀ ਅੰਮ੍ਰਿਤਪਾਲ ਦੇ ਸਾਰੇ ਸਮਰਥਕਾਂ ਨੂੰ ਵਧਾਈਆਂ ਜੀ, ਖਡੂਰ ਸਾਹਿਬ ਹਲਕਾ ਵਾਸੀਆਂ ਨੂੰ ਵਧਾਈਆਂ, ਵੋਟਰਾਂ ਨੂੰ ਵਧਾਈਆਂ, ਪਰਿਵਾਰ ਨੂੰ ਵਧਾਈਆਂ ਕਿ ਉਹਨਾਂ ਨੇ ਅੱਜ MP ਵਜੋਂ ਸਹੁੰ ਚੁੱਕੀ ਆ ਤੇ ਆਪਣੇ ਮੁੱਦਿਆਂ ਦੇ ਉੱਤੇ ਪਾਰਲੀਮੈਂਟ 'ਚ ਜਾ ਕੇ ਖਡੂਰ ਸਾਹਿਬ ਦੇ ਲੋਕਾਂ ਦੇ ਹੱਕਾਂ ਲਈ ਆਵਾਜ਼ ਜਿਹੜੀ ਆ ਉਹ ਉਠਾਉਣਗੇ। ਤੇ ਬਸ ਇੰਨੀ ਕੁ ਬੇਨਤੀ ਕਰਨੀ ਸੀ। ਬਾਕੀ ਜਿਹਨੇ ਕੋਈ ਸਵਾਲ ਹੈ ਤੁਹਾਡਾ ਵੀ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।